ਦੇ ਹੀ ਵੀ ਮੇਰਾ ਨਜ਼ਾਇਜ਼ ਜਿਹੜੇ ਬੰਦੇ ਟੰਗੇ ਮੇਰੇ ਘਰ ਵਾਲਾ 나 ਕੁਸ਼ਲ ਸ਼ਰਮਾ ਹੋਰ ਵੀ ਕਾਫੀ ਬੰਦੇ ਨਾਲ ਨਜ਼ਜ ਪਾਏ ਆ ਦੇਵ ਸਿੰਘ ਸਰਪੰਚਾ ਜੀ ਮਜੂਦੇ ਦਾ ਸਰਪੰਚਾ ਭਾਜੀ ਆਮ ਪਾਲਟੀ ਦਾ ਇਹਨਾਂ ਨੇ ਅੱਜ 302 ਦਾ ਕਹੇ ਭਾਜੀ ਜਿਹੜਾ ਕਰਵਾ ਚੌਥ ਵਾਲੇ ਜਨ ਮਤਲਬ ਗੋਰੀਆਂ ਚੱਲੀਆਂ ਉਹਨਾਂ ਦੇ ਵਿੱਚ ਇਹਨਾਂ ਨੇ ਨਜ਼ਾਇਜ਼ ਚੋਕੇ ਲਿਆਂਦਾ ਤੁਹਾਨੂੰ ਖੁਦ ਚੱਲ ਕੇ ਆਏ ਇਹਨਾਂ ਨੇ ਸਾਨੂੰ ਕੋਈ ਗੱਲਬਾਤ ਨਹੀਂ ਕਰ ਕੇ ਆਣ ਦੱਸੀ ਕਿ ਕੀ ਗੱਲਬਾਤਾਂ ਕੀ ਨਹੀਂ ਆ ਖੁਦ ਤਿਆਰ ਹੋ ਕੇ ਆਏ ਜੇ ਭਾਜੀ ਇੱਥੇ ਭੱਜਣ ਵਾਲੇ ਹੁੰਦੇ ਤਾਂ ਅਸੀਂ ਉਧਰ ਰਾਤ ਵੀ ਭੱਜ ਸਕਦੇ ਸੀ ਪਰ ਅਸੀਂ ਟੌਰ ਬੰਦਿਆਂ ਨੂੰ ਸ਼ੇਰਾਂ ਵਾਂਗੂ ਇਹੀ ਰਹਿ ਕੇ ਪਿੰਡ ਗਿਆ ਜਨਾ ਕੋ ਅਰੈਸਟ ਕੀਤਾ ਇਹਨਾਂ ਨੇ ਲਿਆ ਕੇ ਘਰੋਂ ਲਿਆ ਕੇ ਕੋਈ ਗੱਲ ਨਹੀਂ ਦੱਸੀ ਬੜਾ ਸੋਨਾ ਇਹਨਾਂ ਰੱਖਿਆ ਹੈ ਵਧੀਆ ਇਹਨਾਂ ਨੇ ਹੰਦੇ ਬੰਦਿਆਂ ਨੂੰ ਅਰੈਸਟ ਕਰਕੇ ਹੁਣ ਇਹਨਾਂ ਨੇ ਗ੍ਰਿਫਤਾਰੀ ਪਾਤੀ ਹੈ ਤੇ ਪਰ ਮੈਂ ਭਾਜੀ ਅੱਜ ਜੇਲ੍ਹ ਨਹੀਂ ਜਾਂਦੇ ਨਾ ਜੋ ਮਰਦੀ ਭਾਜੀ ਮੈਨੂੰ ਸਾਬਤ ਕਰ ਦੇਵੇ ਜੇ ਮੇਰਾ ਬੰਦਾ ਆ ਮੇਰਾ ਸਾਰਾ ਪਿੰਡ ਖੜਿਆ ਆ ਮੇਰਾ ਪਿੰਡ ਕਹਦਾ ਵੀ ਇਹ ਮੇਰਾ ਘਰ ਗੁੰਡਾ ਆ ਤੇ ਮੈਂ ਖੁਦ ਗੋਲੀ ਮਾਰੂ ਆਪਣੇ ਘਰ ਵਾਲੇ ਨੂੰ ਸਰਪੰਚ ਨੇ ਭਾਜੀ ਮੋਕੇ ਦੇ ਸਰਪੰਚ ਨੇ ਸਰਪੰਚ ਮੋਕੇ ਦੇ ਸਰਪੰਚ ਹੈ ਭਾਜੀ ਇਹ ਪਰ ਭਾਜੀ ਤਰਨਾ ਲਾਉਣਾ ਆਇਤਾ ਨਾ ਲਾਉਣਾ ਅਹੀਂ ਉੱਥੇ ਡਾਕਾ ਹੀ ਮੁੰਡਾ ਲੈ ਕੇ ਆਹੀ ਪਰ ਘਰ ਵਾਲਾ ਲੈ ਕੇ ਜਾਣਾ ਨਹੀਂ ਤੇ ਮੈਂ ਇੱਥੇ ਅੱਜ ਬੈਠਾ ਨਹੀਂ ਤੇ ਅੱਜ ਮੈਂ ਤੇਲ ਪਾ ਕੇ ਆਪਣੇ ਆਪ ਨੂੰ ਸਾੜ ਲਣਾ ਭਾਜੀ ਬਸ ਮੇਰੀ ਇਹੀ ਗੱਲ ਜੇ ਜੇ ਸ਼ਮੀਰ ਸਿੰਘ ਆ ਜੀ ਇੰਡ ਬਾਜਪੁਰਾ ਮੇਰਾ ਲੜਕਾ ਬਲਦੇਵ ਸਿੰਘ ਆ ਜੀ ਜਿਹਨੂੰ ਨਜਾਇਜ਼ ਸ਼ੂਟਰ ਬਣਾ ਕੇ ਪਰਚਾ ਕਰ ਦਿੱਤਾ ਗਿਆ ਵਾ ਮੈਂ ਮਤਲਬ ਇਹ ਨਹੀਂ ਚਾਹੁੰਦਾ ਕਿ ਮੈਂ ਇੰਨੀ ਛੋਟੇ ਪਹਿਲਾਂ ਤਾਂ ਮੈਂ ਇਹਨਾਂ ਨੂੰ ਪਿਆਰ ਨਾਲ ਗੱਲ ਕਰੂੰਗਾ ਕਿ ਮੇਰਾ ਲੜਕਾ ਛੜਤਾ ਜਾਵੇ ਜੇ ਇਹ ਲੜਕਾ ਛੜਤਾ ਜਾਣਗੇ ਪਿਆਰ ਦੇ ਨਾਲ ਤੇ ਬਹੁਤ ਖੁਸ਼ੀ ਵਾਲੀ ਗੱਲ ਹੈ ਜੇ ਨਾਂ ਛੱਡਣਗੇ ਤੇ ਮੈਂ ਇਸੇ ਤਰ੍ਹਾਂ ਸਾਰਾ ਪਰਿਵਾਰ ਲੈ ਕੇ ਇੱਥੇ ਆਪਣੇ ਐਸਐਸਸੀ ਸਾਡੇ ਦਫ਼ਤਰ ਬੈਠ ਕੇ ਮੋਰਚਾ ਲਾ ਦੂੰਗਾ ਤੇ ਜੇ ਮੇਰੇ ਨੂੰ ਅਨਸਾਰ ਨਾ ਮੈਂ ਤਾਂ ਮੈਂ ਆਪਣੇ ਆਪ ਨੂੰ ਅੱਗ ਲਾ ਕੇ ਤੇਜ਼ ਬਾਗ ਅੱਗ ਲਾ ਕੇ ਸੜ ਜਾਣਾ ਵਾ ਇਹ ਪ੍ਰਸ਼ਾਸਨ ਇਹ ਜ਼ਿੰਮੇਵਾਰ ਐ ਇਸੇ ਪ੍ਰਸ਼ਾਸਨ ਹੋਏਗਾ ਆ ਬੋਲਦੇ ਉਸੇ ਸੰਚਾ ਪਾਜੀ ਤੁਹਾਨੂੰ ਬਹੁਤ ਦੁੱਖ ਹੈ ਤੁਹਾਨੂੰ ਬਹੁਤ ਜਿਆਦਾ ਕਵਨ ਹਮ ਮਹਾ ਜੀ ਦਾ ਮੁੰਡਾ ਮਰਿਆ ਤੁਹਾਨੂੰ ਬਹੁਤ ਜਿਆਦਾ ਦੁੱਖ ਹੈ ਅਸੀਂ ਇਹੀ ਕਹਿੰਦੇ ਵੀ ਬਹੁਤ ਮਾੜਾ ਹੈ ਕਿ ਇਹ ਮਾਂ ਦੇ ਪੁੱਤ ਮਰਨੇ ਨਹੀਂ ਚਾਹੀਦੇ ਪਰ ਪਾਜੀ ਤੁਹਾਡਾ ਨਾਲ ਕੋਈ ਲਿੰਕ ਨਹੀਂ ਹੈਗਾ ਸਾਨੂੰ ਕਿਉਂ ਥੱਥਾਇਆ ਜਾਂਦੇ ਆ ਸਾਡੇ ਕੋਈ ਦੁਸ਼ਮਣੀ ਨਹੀਂ ਉਹਨਾਂ ਨਾਲ ਸਾਡੇ ਕਿਹੜਾ ਦੁਸ਼ਮਣੀ ਹੈ ਨਹੀਂ ਪਾਜੀ ਦੁਸ਼ਮਣੀ ਤਾਂ ਸਾਰੀ ਇਹਨਾਂ ਦੇ ਨਾਲ ਆਹੇ ਆਹੇ ਦੇ ਆਪਣਾ ਬੜਾ ਵਧੀਆ ਟਾਈਮ ਪਿੰਡ ਬੈਕ ਕਰ ਰਹੇ ਆ ਸਰਪੰਚੀ ਕਰ ਰਹੇ ਆ ਪੰਜ ਕਿਲੇ ਮੇਰੇ ਕੋ ਪੈ ਲਈ ਆ ਮੈਂ ਬਹੁਤ ਵਧੀਆ ਰੋਟੀ ਖਾ ਰਿਹਾ ਮੈਂ ਐਸਡੀ ਆ ਰਟਾਇਰਾ ਬੀਲੀ ਬੋਰਡ ਤੋਂ ਜੀ ਤੁਹਾਡੇ ਬੇੜਾ ਸਰਪੰਚ ਆ ਆ ਬੇੜਾ ਸਰਪੰਚ ਆ ਜੀ ਬੜੀ ਵਧੀਆ ਰੋਟੀ ਖਾਣ ਬੇੜਾ ਇੱਕ ਮਰਾਇਤਰੀ ਚ ਪਰਿਵਾਰ ਸਮੇਤ ਉੱਥੇ ਬੈਠਾ ਹੋਆ ਹੈ ਗਲੇ ਦੇ ਵਿੱਚ ਜਿਹੜਾ 10 ਤਰੀਕ ਨੂੰ ਕਰਵਾ ਚੌਥਾ ਵਾਲੇ ਦਿਨ ਦੋ ਕਤਲ ਹੋਏ ਕੱਲੀ ਗੱਲ ਤੇ ਇਹ ਕਿ ਕੰਨਮ ਮਾਜੰਦਾ ਪਰ ਕੱਲਾ ਬਟਾਲੇ ਨੂੰ ਨਹੀਂ ਪੂਰੇ ਪੰਜਾਬ ਨੂੰ ਇਸ ਚੀਜ਼ ਦਾ ਦੁੱਖ ਆ ਦਿলো ਦੁੱਖ ਆ ਕਿ ਉਸ ਬੱਚੇ ਦਾ ਨਜਾਇਜ਼ ਕਤਲ ਹੋਇਆ ਲੋਕਾਂ ਦੇ ਮਨਾਂ 'ਚ ਰੋਸ ਆ ਸਾਡੇ ਮਨਾਂ 'ਚ ਰੋਸ ਪਰ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਆ ਕਿ ਉਸ ਪਰਿਵਾਰ ਨੂੰ ਇਨਸਾਫ ਕਿੱਦਾਂ ਮਿਲੇ ਜਿਹੜੇ ਅਸਲੀ ਦੋਸ਼ੀ ਆ ਅਸਲੀ ਸ਼ੂਟਰ ਨੇ ਪੁਲਿਸ ਫੜ ਕੇ ਉਹਨਾਂ ਨੂੰ ਅੰਦਰ ਦਵੇ ਪੁਲਿਸ ਅਸਲੀ ਸ਼ੂਟਰਾਂ ਨੂੰ ਫੜ ਕੇ ਅੰਦਰ ਦਵੇ ਨਾ ਕਿ ਕਿਸੇ ਦਾ ਨਜਾਇਜ਼ ਪੁੱਤ ਦੁਬਾਰਤੋਂ ਪੁਲਿਸ ਗੈਂਗਸਟਰ ਬਣਾਵੇ ਜਦੋਂ ਅਸੀਂ ਕਿਸੇ ਤੇ ਨਜਾਇਜ਼ ਪਰਚਾ ਦਵਾਂਗੇ ਕਿਸੇ ਤੇ ਨਜਾਇਜ਼ ਐਫ ਆਈ ਆਰ 302 ਦੀ ਕਰਾਂਗੇ ਉਹ ਆਲਰੇਡੀ ਉਹਦੀ ਜ਼ਿੰਦਗੀ ਤਾਂ ਖਤਮ ਹੈ ਮੈਂ ਕਿਸੇ ਤੇ ਨਾ આરોਪ ਲਾਉਣਾ ਤੇ ਨਾ ਮੈਨੂੰ ਕੋਈ ਲੋੜ ਮੈਂ ਸਿੱਧੇ ਤੌਰ ਤੇ ਗੱਲ ਕਹਿ ਰਿਹਾ ਕਿ ਬਲਦੇਵ ਸਿੰਘ ਅਲੀਵਾਲ ਬਿਲਕੁਲ ਇਸ ਪਰਚੇ ਵਿੱਚ ਨਜਾਇਜ਼ ਹੈ 6 1% ਬਲਦੇਵ ਸਿੰਘ ਅਲੀਵਾਲ ਦਾ ਕਸੂਰ ਨਿਕਲਦਾ ਮੈਂ ਉਹਦੇ ਪਰਿਵਾਰ ਨੇ ਨਾਲ ਗੱਲ ਕਰਦਾ ਨਾਲ ਲੈ ਕੇ ਜਾਣਾ ਚੌਂਚ ਖਿਲਾੜ ਕੇ ਐਸਐਸਪੀ ਦਫਤਰ ਅੱਗੇ ਗੋਲੀ ਮਾਰਦਣ ਅਨਕਾਊਂਟਰ ਕਰਦਣ ਅਸੀਂ ਸੀ ਨਹੀਂ ਕਰਾਂਗੇ ਅਸੀਂ ਲਿਖ ਕੇ ਦੇਣ ਨੂੰ ਤਿਆਰ ਆ ਅੱਜ ਚੌਥਾ ਦਿਨਾਂ ਨੂੰ ਥਾਣੇ ਚ ਭਾਲਿਆ ਦਾ ਉਹਦੇ ਪਰਿਵਾਰ ਦਾ ਬੁਰਾ ਹਾਲ ਹੈ ਉਹਦੇ ਮਾਪਿਓ ਦਾ ਬੁਰਾ ਹਾਲ ਹੈ ਯਾਰ ਇਹ ਕੋਈ ਇਨਸਾਫ ਥੋੜਾ ਹੈ ਅਸਲੀ ਦੋਸ਼ੀ ਲੱਭੀ ਆ ਪਾ ਕਿ ਦੋਸ਼ੀ ਅਸਲੀ ਕਿਹੜਾ ਹੈ ਹੋਰਸ ਤੇ ਪਤਾ ਹੀ ਪੁੱਛ ਗੱਲ ਕਰਕੇ ਹੀ ਨਹੀਂ ਰਾਜੀ ਸਾਨੂੰ ਤੇ ਇਹ ਗੱਲ ਕਿ ਇਨਵੈਸਟੀਗੇਸ਼ਨ ਕਰ ਰਹੇ ਯਾਰ ਇਨਵੈਸਟੀਗੇਸ਼ਨ ਇੱਦਾਂ ਥੋੜਾ ਕਰ ਰਹੇ ਆ ਤੁਸੀਂ ਐਫ ਆਈ ਆਰ 'ਚ ਦਰਜ ਕਰਤਾ ਉਹਨੂੰ ਤਾਂ ਤੁਸੀਂ ਡਾਕੀ ਕਰਤਾ ਬਲਦੇਵ ਸਿੰਘ ਨੂੰ ਮਤਲਬ ਮੇਰੇ ਕਹਿਣ ਦਾ ਮਤਲਬ ਸਿੱਧਾ ਸਿੱਧਾ ਫੰਡਾ ਇਹ ਹੈ ਕਿ ਤੁਸੀਂ ਅਸਲ ਦੋਸ਼ੀ ਲੱਭ ਕੇ ਕੰਨਮ ਆ ਜਾਂਦੇ ਪਰਿਵਾਰ ਨੂੰ ਹੀ ਸਾਫ਼ ਦਿਓ ਹੀ ਇਹ ਚਾਹੁੰਦੇ ਕਿ ਸਵੇਰ ਤੱਕ ਰਿਲੀਜ਼ ਕਰਨ ਮੇਰੇ ਕੋਲ ਦੇਖੋ ਬਲਦੇਵ ਸਿੰਘ ਦਾ ਪਰਿਵਾਰ ਮੇਰੇ ਕੋਲ ਆਇਆ ਉਹਦੀ ਵਾਈਫ ਉਹਦਾ ਪਰਿਵਾਰ ਉਹਦੇ ਬੱਚੇ ਉਹਦਾ ਫਾਦਰ ਮੈਨੂੰ ਆ ਕੇ ਕਹਿਣ ਲੱਗੇ ਸਾਡੀ ਮਦਦ ਕਰੋ ਦੇਖੋ ਮੈਂ ਕਹਣਾ ਤੇ ਮੈਂ ਇੱਕ ਬੇਨਤੀ ਤੁਹਾਡੇ মিডিਆ ਰਾਈ ਹੱਥ ਜੋੜ ਕੇ ਕਰਨਾ ਚਾਹਨਾ ਕਿ ਜਿਹੜੇ ਮੇਰੇ ਭਰਾ ਗੈਂਗਵਾਰਾ ਪੰਜਾਬ ਚ ਕਰ ਰਹੇ ਹੋ ਆ ਵੇਖੋ ਲੋਕਾਂ ਦੇ ਪੁੱਤ ਨਜਾਇਜ਼ ਮਾਰ ਰਿਆ ਇਹ ਕੰਮ ਨਾ ਕਰੋ ਪੰਜਾਬ ਦੀ ਜਵਾਨੀ ਦਾ ਕਾਹਨ ਨਾ ਕਰੋ ਪੰਜਾਬ ਚ ਗੈਂਗਵਾਰ ਨਾ ਕਰੋ ਬਈ ਜੇ ਸਵੇਰ 11 ਵਜੇ ਤੱਕ ਇਹ ਰਿਲੀਜ਼ ਨਹੀਂ ਕਰਦੇ ਉਹਦੀ ਜ਼ਿੰਮੇਵਾਰੀ ਫਿਰ ਜੋ ਉਹਦਾ ਪਰਿਵਾਰ ਸਟੈਂਡ ਲਏਗਾ ਬਲਦੇਵ ਸਿੰਘ ਦਾ ਉਹਦੇ ਵਿੱਚ ਮੈਂ ਆਪਣੇ ਸਾਥੀਆਂ ਸਮੇਤ ਇਹਨਾਂ ਨਾਲ ਧਰਨੇ ਤੇ ਬੈਠਾਂਗਾ ਪੂਰਾ ਡੱਟ ਕੇ ਵਿਰੋਧ ਕਰਾਂਗੇ ਮੈਂ ਦੇਖੋ